ਦੋਸਤੋ, ਅੱਜ ਸੋਨੂੰ ਆਪਾਂ ਘੋੜਾ ਦਿਖਾਉਣੇ ਆ ਗੱਬਰ। ਨਾਂ ਵੀ ਇਸ ਘੋੜੇ ਦਾ ਗੱਬਰ ਆ ਤੇ ਚੜ੍ਹਤ ਵੀ ਇਸ ਦੀ ਗੱਬਰ ਸਿੰਘ ਵਰਗੀ ਆ। ਗੱਬਰ ਘੋੜੇ ਦੇ ਓਨਰ ਆ ਬਾਈ ਦਿਲਬਾਗ ਸਿੰਘ ਜੀ ਰੰਧਾਵਾ ਤੇ ਇਹਨਾਂ ਦੇ ਸਟੱਡ ਫਾਰਮ ਦਾ ਨਾਮ ਵੀ ਰੰਧਾਵਾ ਸਟੱਡ ਫਾਰਮ ਆ। ਬਾਈ ਦਿਲਬਾਗ ਰੰਧਾਵਾ ਬਹੁਤ ਹੀ ਨਿੱਘੇ ਸੁਭਾਅ ਦਾ ਮਾਲਕ ਤੇ ਪੂਰਾ ਦਿਲਦਾਰ ਬੰਦਾ, ਯਾਰਾਂ ਦਾ ਯਾਰ ਆ। ਗੱਬਰ ਦੇ ਨਾਲ ਜੋ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਇਸ ਦਾ ਬਾਪ ਸ਼ਕਤੀ ਘੋੜਾ ਵੀ ਮੇਲੇ 'ਚ ਪਹੁੰਚਿਆ, ਜੋ ਸ਼ਕਤੀ ਘੋੜਾ ਬਾਈ ਰਾਜੇ ਭੀਟੀ ਵਾਲੇ ਕੋਲ ਆ। ਇਹਨਾਂ ਦੋਹਾਂ ਪਿਓ ਪੁੱਤਾਂ ਨੇ ਪੂਰਾ ਮੇਲਾ ਲੁੱਟਿਆ। ਅੱਗੇ ਅੱਗੇ ਪਿਓ ਸ਼ਕਤੀ, ਪਿੱਛੇ ਉਸ ਦੇ ਬੇਟੇ ਗੱਬਰ ਨੇ ਮੇਲੇ ਵਿੱਚ ਗੇੜਾ ਦੇ ਕੇ ਸਭ ਦਾ ਮਨ ਮੋਹ ਲਿਆ। ਮਿੱਤਰੋ, ਘੋੜਾ ਸ਼ਕਤੀ ਤੇ ਗੱਬਰ, ਜਾਂ ਆਪਾਂ ਇਹ ਆਖ ਲਈਏ ਪਿਓ ਤੇ ਪੁੱਤ, ਜਦੋਂ ਇੱਕ ਦੂਜੇ ਦੇ ਗਲ ਲੱਗ ਮਿਲੇ ਤਾਂ ਬਹੁਤ ਖੁਸ਼ ਹੋਏ। ਗੱਬਰ ਘੋੜੇ ਦੀ ਮਿੱਤਰੋ ਜੇਕਰ ਆਪਾਂ ਉਮਰ ਦੀ ਗੱਲ ਕਰੀਏ ਤਾਂ 4 ਸਾਲ ਉਮਰ ਆ, 64 ਇੰਚ ਹਾਈਟ ਆ। ਮੇਲੇ ਵਿੱਚ ਕਰੰਟ ਗੱਬਰ ਨੇ ਪੂਰਾ ਕੱਢਿਆ, ਜਿਸ ਭਰਾ ਦੇ ਕਾਲਾ ਦਮਾਲਾ ਸਜਾਇਆ ਹੋਇਆ ਹੈ। ਇਹ ਸਾਡਾ ਭਰਾ ਸਤਨਾਮ ਸਿੰਘ ਫੈਰੀਅਰ ਤੇ ਹਾਰਸ ਟ੍ਰੇਨਰ ਆ। ਇਸ ਦੇ ਨਾਲ ਗੱਬਰ ਘੋੜੇ ਦਾ ਮਾਲਕ ਬਾਈ ਦਿਲਬਾਗ ਰੰਧਾਵਾ। ਇਹਨਾਂ ਦੋਹਾਂ ਦਾ ਹੀ ਗੱਬਰ ਘੋੜੇ ਨਾਲ ਦਿਲੋਂ ਪਿਆਰ ਆ। ਬਾਈ ਦਿਲਬਾਗ ਨੂੰ ਰਾਈਡਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ। ਬਾਈ ਡੇਲੀ ਦੀ ਤਰ੍ਹਾਂ ਹੀ ਸਵਾਰੀ ਕਰਦਾ ਗਾ ਇਸ ਗੱਬਰ ਘੋੜੇ ਤੇ। ਘੋੜਾ ਵੀ ਬਾਈ ਨੇ ਬਹੁਤ ਹੀ ਚੰਗਾ ਤਿਆਰ ਕਰ ਲਿਆ। ਪਰਮਾਤਮਾ ਗੱਬਰ ਘੋੜੇ ਨੂੰ ਤੰਦਰੁਸਤੀਆਂ ਤੇ ਲੰਮੀਆਂ ਉਮਰਾਂ ਬਖਸ਼ੇ। ਪਿਓ ਪੁੱਤ ਦੀ ਜੋੜੀ ਮਿੱਤਰੋ ਸੋਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ਕਤੀ ਤੇ ਗੱਬਰ। ਧੰਨਵਾਦ ਜੀ, ਮਿਲਦੇ ਆਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।